ਸੰਘੇ ਰਹਿੰਦੇ ਜੀ ਇੱਥੇ, ਇਹਨਾਂ ਦਾ ਸ਼ੁਰੂ ਤੋਂ ਹੀ ਇੱਥੇ ਅ, ਪਸ਼ੂ ਵਗੈਰਾ, ਹਵੇਲੀ ਤੇ ਪ- ਉੱਪਰ ਵੀ ਪਰਿਵਾਰ ਰਹਿੰਦਾ। ਤੇ ਸੁਬਾਹ ਸਾਢੇ ਛੇ ਵਜੇ ਸਾਨੂੰ ਤਾਂ ਖੜਾਕ ਸੁਣਿਆ, ਅਸੀਂ ਭੱਜ ਕੇ ਬਾਹਰ ਆਏ, ਦੇਖਿਆ ਤੇ ਸਾਰਾ ਥੱਲੇ ਮਲਬਾ ਗਿਰਿਆ ਪਿਆ ਸੀ ਤੇ ਵਿੱਚ ਉੱਪਰ ਪਰਿਵਾਰ ਰਹਿੰਦਾ ਸੀ, ਉਹਨਾਂ ਦਾ ਸਮਾਨ ਸਮੂਨ ਵਿਚਾਰਿਆਂ ਦਾ ਵਿੱਚ ਹੀ ਰਹਿ ਗਿਆ ਜੀ।
ਇਹ ਜੀ ਸੰਘਾ ਪਰਿਵਾਰ ਦਾ ਮਕਾਨ ਸੀ। ਇਹ ਨੁਕਸਾਨ ਤਕਰੀਬਨ ਜਿਹੜਾ ਅੰਦਰ ਸਮਾਨ ਸੀ ਚਾਰ ਪੰਜ ਲੱਖ ਦਾ ਉਹ ਸੀ, ਜੋ ਮਕਾਨ ਸੀ ਇਹ ਕੋਈ ਅੱਠ ਦਸ ਲੱਖ ਦੇ ਕਰੀਬ ਸੀ।
ਸਾਰੇ ਦਾ ਸਾਰਾ ਹੀ ਢਹਿ ਗਿਆ ਇਹ?
ਸਾਰੇ ਦਾ ਸਾਰਾ ਢਹਿ ਗਿਆ ਜੀ।
ਸਾਰੇ ਦਾ ਸਾਰਾ ਹੀ ਢਹਿ ਗਿਆ ਫਿਰ?
ਸਾਰੇ ਦਾ ਸਾਰਾ ਢਹਿ ਗਿਆ ਜੀ। ਹਾਂਜੀ, ਬਾਕੀ ਪਸ਼ੂ ਇੱਥੇ ਕਾਫੀ ਸੀ ਜੀ, ਪਸ਼ੂਆਂ ਦਾ ਕਾਫੀ ਦੋ ਤਿੰਨ ਦਾ ਨੁਕਸਾਨ ਹੋਇਆ।
ਕਿੰਨੇ ਕੁ ਕਮਰੇ?
ਗਾਂ ਦੀ ਲੱਤ ਟੁੱਟ ਗਈ।
ਕੋਈ ਗਾਂ ਦੇ ਇੱਕ ਲੱਤ ਟੁੱਟੀ, ਇੱਕ ਮੈਂਹ ਦੀ ਹੈ। ਬਾਕੀ ਪਸ਼ੂ ਅਸੀਂ ਭੱਜ ਭੱਜ ਭਜਾ ਕੇ ਛੇਤੀ ਛੇਤੀ ਕੱਢ ਲਏ, ਬਚਾ ਲਏ ਆ। ਬਾਕੀ ਜਾਨੀ ਨੁਕਸਾਨ ਕੋਈ ਬੰਦੇ ਦਾ ਨਹੀਂ ਕਿਸੇ ਦਾ ਹੋਇਆ।
ਰਿਹਾਇਸ਼ ਵੀ ਸੀ ਕਿਸੇ ਦੀ?
ਰਿਹਾਇਸ਼ ਹੈ ਜੀ ਸਾਡੀ, ਹਾਂ, ਇੱਕ ਪਰਿਵਾਰ ਉੱਤੇ ਅਸੀਂ ਆਪਦਾ ਤਕਰੀਬਨ ਇੱਥੇ ਰਹਿੰਦੇ ਸੀ, ਪਸ਼ੂ ਡੰਗਰ ਇੱਥੇ ਕਰਕੇ, ਤੇ ਹੁਣ ਥੋੜ੍ਹੀ ਜਿਹੀ ਪਰਿਵਾਰ ਵੱਲੋਂ ਬਚਤ ਆ ਜੀ। ਬਾਕੀ ਨੁਕਸਾਨ ਸਾਡੇ ਮਕਾਨ ਦਾ, ਸਾਡਾ ਇੱਕ ਸਮਾਨ ਸੀ ਵਿੱਚ ਕਾਫੀ ਹੋ ਗਿਆ ਜੀ।
ਤੇ ਜਿਹੜਾ ਪਰਿਵਾਰ ਉੱਪਰ ਰਹਿੰਦਾ ਸੀ ਉਹਦੇ ਸਮਾਨ ਵਗੈਰਾ ਦਾ ਕੀ?
ਉਹਦਾ ਸਮਾਨ ਵਿੱਚ ਹੀ ਹੈ ਜੀ, ਹਾਂ, ਵਿੱਚ ਹੀ ਦਬ ਗਿਆ ਸਾਰਾ ਸਮਾਨ ਉਹਦਾ।
ਅਜੇ ਕੱਢਿਆ ਨਹੀਂ ਬਾਹਰ?
ਨਹੀਂ ਕੱਢਿਆ ਨਹੀਂ ਜੀ, ਉਵੇਂ ਪਿਆ ਜੀ ਅਜੇ। ਉਹ ਟੁੱਟ ਗਿਆ ਜੀ, ਸਾਰਾ ਖਰਾਬ ਹੋ ਗਿਆ ਜੀ, ਕੁਛ ਨਹੀਂ ਬਚਿਆ ਉਹ 'ਚ।
ਨਿਕਲਿਆ ਹੀ ਨਹੀਂ ਜੀ, ਉਤਰੇ ਨਹੀਂ।
ਤੇ ਇਹ ਸਾਰੇ ਦਾ ਸਾਰਾ ਹੀ ਅ, ਢਹਿ ਗਿਆ ਮਕਾਨ? ਕਿੰਨੇ ਕੁ ਕਮਰੇ ਸੀ ਇਹਦੇ?
ਸਾਰੇ ਦਾ ਸਾਰਾ ਢਹਿ ਗਿਆ ਜੀ। ਉੱਪਰ ਤਿੰਨ ਕਮਰੇ ਜੀ, ਥੱਲੇ ਸੀ ਬਰਾਂਡੇ ਸੀ, ਅਗਲੇ ਪਾਸੇ ਸ਼ੈੱਡ ਪਾਇਆ ਸੀ ਬਰਾਂਡੇ ਦੇ ਅੱਗੇ, ਸਾਰੇ ਢਹਿ ਗਏ ਜੀ।
ਕੀ ਕਾਰਨ ਢਹਿਣ ਦਾ ਕੋਈ ਲੱਗਦਾ?
ਕਾਰਨ ਤਾਂ ਇਹੀ ਹੈ ਜੀ, ਬਰਸਾਤਾਂ ਲਗਾਤਾਰ ਹੁੰਦੀਆਂ ਸੀ ਤੇ ਉਹਦੇ ਨਾਲ ਬਸ ਅਮ, ਵਜਨ ਜ਼ਿਆਦਾ ਹੋਣ ਕਰਕੇ ਮਕਾਨ ਬਹਿ ਗਿਆ ਜੀ ਸਾਰਾ।